सर गड्डी लेती थी महिंद्रा का स्कॉर्पियो है ऐसे चलते गर्म हवा देते हीटर की जैसा हवा देती है जी ऐसे लग जैसे आग लग जाएगी गाड़ी में मेरा ओम प्रकाश जी नवी गड्डी लैके कितने आ गए हो मैं दादा मोटर पे जी की गल होगी ये गाड़ी बिल्कुल हवा बिल्कुल गर्म हवा देती है और ਬਾਕੀ ਇਹ ਕੇ ਜਿਹੜੇ ਆਟੋ ਕਟ ਕਦੀ ਆਟੋ ਕਟ ਆਪਣੇ ਆਪ ਹੀ ਬੰਦੀ ਨਹੀਂ ਹੁੰਦੀ ਹੈ ਆਟੋ ਕਟ ਲੱਗਣੇ ਕੇ ਬਾਅਦ ਵੀ ਕਿੰਨੀ ਕੀ ਦੇਰ ਹੋ ਗਈ ਗੱਡੀ ਲੈਤੀ ਨੂੰ ਵੀ ਕਿੰਚਾ ਵੀ ਹੋ ਗਿਆ ਜੀ ਵੀਕ ਹੋ ਗਿਆ ਜੀ ਅੱਛਾ ਤੇ ਕੀ ਕਹਿੰਦੇ ਇਹ ਕੁਝ ਸੁਣਾਈ ਨਹੀਂ ਕਰਦੇ ਜੀ ਇੱਕ ਵਾਰ ਕੰਪਨੀ ਵੀ ਜਾ ਕੇ ਆ ਗਿਆ ਗਾੜੀ ਅੱਛਾ ਜੀ ਤੇ ਮੈਂ ਤੁਸੀਂ ਫਿਰ ਇੱਥੇ ਦਾਦਾ ਮੋਟਰ ਲੈ ਕੇ ਆਏ ਹੋ ਦਾਦਾ ਮੋਟਰੇ ਕਹੋ ਤੇ ਗੱਲਬਾਤ ਹੋਈ ਕੋਈ ਉਹ ਕਹਿੰਦਾ ਗੱਲਬਾਤ ਹੀ ਕਰਤੇ ਨਹੀਂ ਹੈ ਮੈਂ ਕਈ ਵਾਰੀ ਫੋਨ ਵੀ ਕੀਤਾ ਕੇ ਕਹਿੰਦੇ ਵੱਡੇ ਅਫਸਰਾਂ ਨਾਲ ਗੱਲ ਕਰਾਂਗੇ ਵੱਡੇ ਸੀਨੀਅਰਾਂ ਨਾਲ ਗੱਲ ਕਰਾਂਗੇ ਕੋਈ ਗੱਲ ਹੀ ਨਹੀਂ ਹੁੰਦੀ ਹੈ ਨਹੀਂ ਕੋਈ ਮੁਰਕੇ ਕੋਈ ਕੋਲੀ ਨਹੀਂ ਕਰਤੇ ਜੀ ਜੀ ਠੀਕ ਜੀ ਕਲਰ ਕਿਹੜਾ ਗੱਡੀ ਦਾ ਕਟੜੇ ਮਿੰਟ ਮਿੰਟ ਪਾ ਲਾ ਕੇ ਸਰ ਮੇਰਾ ਹੋਂ ਪ੍ਰਕਾਸ਼ ਜੀ ਪਾ ਜੀ ਕੀ ਅਜਾ ਮਸਲਾ ਕੀ ਹੈ ਸਰ ਗੱਡੀ ਲੈਤੀ ਸੀ ਮਹਿੰਦਰਾ ਦਾ ਸਕੋਰਪিও ਹੈ ਇਹਨੇ ਪਹਿਲੇ ਦਿਨ ਸੇ ਜਿਸ ਨੇ ਲੇਕਾ ਉਸ ਦਿਨ ਸੇ ਗਰਮ ਹੋਵਾ ਦੇ ਰਹੀ ਹੈ ਸੀ

ਫਿਰ ਜਦੋਂ ਤੁਸੀਂ ਦਵਾ ਸਰਵਿਸ ਸੈਂਟਰ ਦਿਖਾਈ ਉਹਦੋਂ ਕਹਿੰਦੇ ਠੀਕ ਹੋ ਗਿਆ ਜੀ ਠੀਕ ਬਿਲਕੁਲ ਨਹੀਂ ਜੀ ਫਿਰ وہی ਪ੍ਰੋਬਲਮ ਹੈ ਅੱਛਾ ਤਦ ਵੀ ਅਹੀ ਦਿੱਕਤ ਹੈ ਹਾਂ ਜੀ ਅੱਜ ਵੀ ਗੱਲ ਹੋਈ ਸੀ ਜੀ ਕਹਿੰਦੇ ਭੇਜ ਦੋ ਗੱਡੀ ਗੱਡੀ ਅੱਛਾ ਠੀਕ ਕਰਕੇ ਜਾਵਾਂਗੇ ਮੈਂ ਤਾਂ ਕਹਿੰਦੇ ਕਿ ਕਹਿੰਦੇ ਪ੍ਰੋਬਲਮ ਹੀ ਨਹੀਂ ਪਤਾ ਲੱਗਿਆ ਜੀ ਗੱਡੀ ਦੀ ਕੀਮਤ ਕੀ ਆ ਪਹਿਲਾਂ ਤਾਂ ਦੱਸੋ ਗੱਡੀ ਤੇ ਕਿੰਨਾ ਮੈਨੇ 30 ਲੱਖ ਜੀ ਪੈ ਗਿਆ ਸਰ 30 ਲੱਖ ਜੀ ਪੈ ਗਈ ਇਹ ਤੱਕ ਇਹਨਾਂ ਤੋਂ ਇਹ ਨਹੀਂ ਕਲੀਅਰ ਕੁਝ ਨਹੀਂ ਹੋ ਰਹਾ ਜੇ ਕੋਈ ਸੁਣਵਾਏ ਮੈਂ ਸੇਲਸਮੈਨ ਨੂੰ ਫੋਨ ਕੀਤਾ ਸੀਗਾ ਜੈਸੇ ਤੇ ਪ੍ਰੋਬਲਮ ਆ ਰਹੀ ਹੈ ਫੇਰੇ ਫੇਰੇ ਮੈਂ ਆਪਣੇ ਸੀਨੀਅਰ ਨਾਲ ਅੱਜ ਆਇਆ ਅੱਜ ਅਸੀਂ ਗੱਡੀ 'ਚ ਕੀ ਕਹਿੰਦੇ ਆਏ ਆ ਗਏ ਆ ਤੇ ਉੱਥੋਂ ਤੁਸੀਂ ਇਹ ਸਮਝੋ ਵੀ ਇਹਨਾਂ ਦਾ ਆਪਣਾ ਕੁਮਾਰਵੰਡੀ ਹੈਗਾ ਕੁਮਾਰਵੰਡੀ ਤੋਂ ਇੱਥੇ ਤੱਕ ਆਏ ਆ ਗਏ ਆ ਉਹਦੇ ਵਿੱਚ ਦੋ ਵਾਰੀ ਆਪਣੇ ਆਪ ਕਰਮਾਵਤ ਨਹੀਂ ਸ਼ੁਰੂ ਕਰਦੀ ਅੱਛਾ ਬਈ ਐਸੀ ਚਲਦੇ-ਵਾਲਦੇ ਆਪਣੇ ਆਪ ਉਹ ਡਾੜੀਆਂ ਰਿਵਰਸ ਸਾਨੂੰ ਪਸੰਦ ਆਣੇ ਸ਼ੁਰੂ ਹੋ ਗਏ ਅੱਛਾ ਬਈ ਕੀ ਕਹਿੰਦੇ ਬੜੀ ਹੈਰਾਨੀ ਹੋਈ ਵੀ ਕਿ ਕਹਿੰਦੇ ਆਨੰਦ ਮਹਿੰਦਰਾ ਜੀ ਦੀ ਗੱਡੀ ਹੈ ਆਪਣੇ ਆਪ ਨੂੰ ਕਿੰਗ ਕਹਿੰਦੇ ਹੈਗੇ ਐਸਜੂਵੀ ਦਾ ਤੇ ਕੀ ਕਹਿੰਦੇ ਉਹਨਾਂ ਕੋਲ ਏਸੀ ਨਹੀਂ ਏਸੀ ਦੀ ਕੀ ਕਹਿੰਦੇ ਸੈਟਿੰਗਸ ਹੀ ਨਹੀਂ ਆ ਗਈਆਂ ਦੱਸੋ ਕੀ ਕਹਿੰਦੇ ਡਿਫੈਕਟ ਡਿਫੈਕਟ ਵੀ ਗੱਡੀ ਦਿੱਤੀ ਹੈਗੀ ਜੀ ਬੰਦੇ ਨੇ ਐਕਚੁਅਲੀ ਮੈਨੂਫੈਕਚਰਿੰਗ ਡਿਫੈਕਟ ਹੈਗਾ ਅੱਛਾ ਐਸਲੀ ਇਹਦੀ ਅਸੀਂ ਰਿਪਲੇਸਮੈਂਟ ਚਾਹੁੰਦੇ ਆਗੇ ਆ ਇੱਕ ਬੰਦਾ ਇੰਨੇ ਪੈਸੇ ਖਰਚ ਕੇ ਇਵਨ ਕਿ 5 ਲੱਖ ਰੁਪਏ ਖਰਚ ਕੇ ਵੀ ਜੇ ਗੱਡੀ ਲੈਂਦਾ ਉਹਨੂੰ ਪ੍ਰੋਪਰ ਫੈਸਿਲਿਟੀ ਕੰਪਨੀ ਦਿੰਦੀ ਹੈਗੀ ਆ ਤੇ ਇੱਥੇ ਤਾਂ ਇੰਨੀ ਮਹਿੰਗੀ ਗੱਡੀ ਦੇ ਕੇ ਕੀ ਕਹਿੰਦੇ ਉਹਨਾਂ ਨੇ ਇਹਦਾ ਜਿਹੜਾ ਜਰੂਸ ਘੜਾਤਾ ਇੱਕ ਐਕਚੁਅਲੀ ਇਹ ਕੀ ਕਹਿੰਦੇ ਇਹਨਾਂ ਦੇ ਭਾਈ ਸਾਹਿਬ ਖੜੇ ਸੀਗੇ ਇਲੈਕਸ਼ਨ ਦੇ ਵਿੱਚ ਉਹਦੇ ਉਸ ਪਰਪਸ ਲਈ ਲਈ ਸੀ ਇਹ ਪਹਿਲੇ ਦਿਨ ਤੋਂ ਹੀ ਪਰੇਸ਼ਾਨ ਨੇ ਇਸ ਲਈ ਉਹਨਾਂ ਨੇ ਕੈਂਪੇਨ ਲਈ ਗੱਡੀ ਵੀ ਨਹੀਂ ਲਾਈ ਕਹਿੰਦੇ ਯਾਰ ਮੇਰਾ ਕੀ ਕਹਿੰਦੇ ਲੋਕਾਂ ਸਾਹਮਣੇ ਨੱਕ ਕਟਿਆ ਜਾਊਗਾ ਵੀ ਕੀ ਕਹਿੰਦੇ ਵੀ ਮੈਂ ਕੰਪਨੀ ਤੋਂ ਮੈਂ ਐਸੀ ਐਸੀ ਕੰਮ ਨਹੀਂ ਕਰਦਾ ਅਸਲੀ ਅਸੀਂ ਅੱਜ ਆਏ ਕਿ ਕਹਿੰਦੇ ਜਾਨਕੀ ਪ੍ਰੋਬਲਮ ਕਰਕੇ ਦੁਆਰ ਤੋ ਕਿ ਕਹਿੰਦੇ ਇੱਥੇ ਆਏ ਆ ਗਏ ਅੱਜ ਆਂਦਾ ਕੋਈ ਇੱਥੇ ਛੱਡ ਕੇ ਜਾਵੇਂ ਜਾਂ ਕਿੱਦਾਂ ਕਰਾਂ ਯਾਰ ਰਿਪਲੇਸ ਕਰਕੇ ਹੀ ਲੱਗੇ ਜਾਣਾ ਸਰ ਅਸੀਂ ਤਾਂ ਆ ਕਿ ਕਹਿੰਦੇ ਇਹੀ ਕਹਿੰਦੇ ਆ ਰਿਪਲੇਸਮੈਂਟ ਚਾਹੁੰਦੇ ਆਗੇ ਜੀ ਠੀਕ ਹਾਂਜੀ ਜਾ ਜਾ ਰਿਪਲੇਸਮੈਂਟ ਕਰਨ ਜਾਂ ਪੈਸੇ ਵਾਪਸ ਕਰਨ ਜੀ ਜੇ ਕੋਈ ਹੱਲ ਹੋਇਆ ਫਿਰ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ ਫਿਰ ਸਰ ਉਹ ਅਸੀਂ ਦੇਖਦੇ ਆ ਕਿ ਕੀ ਕਰਨਾ ਹੈਗਾ ਜੀ ਉਹੋ ਕੀ ਕਹਿੰਦੇ ਅਸੀਂ ਪਰ ਕਿ ਕਹਿੰਦੇ ਗੱਡੀ ਦੀ ਜ਼ਿਆਦਾ ਰਿਪਲੇਸਮੈਂਟ ਹੋਵੇ ਨਵੇਂ ਦੇ ਨਾਲ ਜਾਂ ਇਹਦੇ ਪੈਸੇ ਵਾਪਸ ਕਰਨ नहीं इन्होंने पता भी है सर इन्होंने पता भी इन्होंने भी चेक किया मैं दादा मोड़ आया था दो तीन उसके दो दिन बाद इन्होंने गाड़ी चला के देखे हाँ प्रॉब्लम है तो गाड़ी में भेजा भेज जो ड्राइवर आया था लेने वो भी जाके बताया भैया प्रॉब्लम है गाड़ी में गाड़ी इसी काम नहीं कर रही है लेकिन इन्होंने पता भी है चीज़ का फिर भी कोई सुनवाई नहीं।, नहीं कर रहे हैं बारह परसेंट कोई सुनवाई नहीं है अभी मैं क्या जी अपना फिर प्रॉब्लम आ आई कहते जी अपना सर्विस हेड आएंगे घर पे सारी टीम आएगी अच्छा कोई टीम नहीं आई दो दिन में वेट करता रहा कोई टीम नहीं आई जब मैं अपना सर्विस सेंटर बात हुई थी वो कह रहा सर कोई टीम टूम नहीं आती मेरे को आपको कौन कह रहा है आपको ऐसे कह रहे हैं दादा मोटर वाले कहते कोई टीम टुक नहीं घर पर नहीं आती आपको गाड़ी भेजना पड़ेगा फिर तो मैं गाड़ी मंगा लेता हूँ मैं कहता सर मैं गाड़ी मंगा के हमेशा पचास किलोमीटर चला के मेरे को भेज देते हो इसका जिम्मेवार कौन है यार मेरा तेल भी जलता है मैं सारा दिन खराब भी होता हूँ ठीक है ना ये तो तेल पाँच लीटर देने में भी है ये कदरा रही थी बड़े मुश्किल से पाँच लीटर तेल लिखता अगर एक नोट पाँच का इनका ख़राब था ना वो भी नोट चेंज कर नोट चेंज करके कर दो तो मैं अपने हज़ार हज़ार का तेल क्यों फूकूँ ਅਗਰ ਮੈਨੂੰ ਗੱਡੀ ਅਗਰ ਇਹਨੇ ਰਿਪਲੇਸ ਕਰਕੇ ਨਹੀਂ ਦਿੱਤਾ ਮੈਂ ਤਾਂ ਇਹਨੂੰ ਬੈਨਰ ਲਗਾ ਕੇ ਸਾਰੇ ਸ਼ਹਿਰ ਘੁਮਾਉਂਗਾ ਪੂਰੇ ਪੰਜਾਬ ਘੁਮਾਉਂਗਾ ਦੇਖ ਲੈਣਾ ਗਾੜੀ ਤੋਂ ਅੱਛਾ ਇਹ ਬਹੁਤ ਪਰੇਸ਼ਾਨ ਹੈ ਜਲਦੀ ਜਲਦੀ ਗਾੜੀ ਗਰਮ ਹੋਵਾ ਦੇਣੀ ਸ਼ੁਰੂ ਕਰ ਦਿੰਦੀ ਹੈ ਬੰਦਾ ਤਾਂ ਮਰ ਜਾਏਗਾ ਇਸਮੇ ਅਗਰ ਕਿ ਖਾਲੀ ਸੜਕ ਹੋ ਇਤਨੀ ਧੂਪ ਹੈ ਕੋਈ ਪੇੜ ਪੌਦੇ ਨਾ ਹੋ ਮੈਨੂੰ ਗਾੜੀ ਮੈਂ ਜਦ ਵੀ ਜਾਂਦਾ ਹਾਂ ਕਹੀਂ ਪੇ ਜਾਂਦਾ ਇਤਨੀ ਗਰਮ ਹੋ ਜਾਂਦੀ ਕਿ ਮੈਂ ਪੇੜ ਢੂੰਡਣਾ ਸ਼ੁਰੂ ਕਰਦਾ ਪੇੜ ਕਾਹ ਵੀ ਗਾੜੀ ਖੜੀ ਕਰੂੰ ਇਹ ਹਾਲ ਹੋ ਗਿਆ ਹੈ ਸਾਡੀ ਆਨੰਦ ਮਹਿੰਦਰਾ ਜੀ ਨੂੰ ਇਹ ਬੇਨਤੀ ਹੈਗੇ ਆਪ ਜੀ ਦੇ ਵੀਡੀਓ ਅਸੀਂ ਆਪ ਜੀ ਦੇ ਰਾਹੀਂ ਬਈ ਭਾਈ ਸਾਹਿਬ ਕੀ ਕਹਿੰਦੇ ਆਪਣੇ ਆਪ ਨੂੰ ਤੁਸੀਂ ਉੱਪਰਲੇ ਲੈਵਲ ਤੇ ਤਾਂ ਲੈ ਗਏ ਪਰ ਕੀ ਕਹਿੰਦੇ ਹਿੰਦੂਸਤਾਨੀਆਂ ਦਾ ਵੀ ਧਿਆਨ ਰੱਖੋ ਉਹਨਾਂ ਨੂੰ ਕੀ ਕਹਿੰਦੇ ਡਾਲਰਾਂ ਦੀ ਕੀਮਤ ਦੇ ਵਿੱਚ ਇਹ ਜੀਆਂ ਘਟੀਆਂ ਗੱਡੀਆਂ ਦੇ ਕੇ ਉਹਨਾਂ ਨੂੰ ਪਰੇਸ਼ਾਨ ਨਾ ਕਰੋ ਕੀ ਕਹਿੰਦੇ ਇਸ ਲਈ ਇਹ ਬੇਨਤੀ ਹੈਗੀ ਉਹਨਾਂ ਨੂੰ ਵੀ ਕੀ ਕਹਿੰਦੇ ਜਿਹੜੀਆਂ ਵੀ ਇਹ ਗੱਡੀਆਂ ਕੁਆਲਟੀ ਗੱਡੀਆਂ ਲੋਕਾਂ ਨੂੰ ਦਿਓ ਤਾਂ ਕਿ ਲੋਕਾਂ ਦਾ ਤੁਹਾਡੇ ਵਿੱਚ ਵਿਸ਼ਵਾਸ ਬਣਿਆ ਰਵੇ ਇਹ ਵਿਸ਼ਵਾਸ ਬਣਾਈ ਰੱਖਣਾ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਆਨੰਦ ਮਹਿੰਦਰਾ ਜੀ ਦੀ ਠੀਕ ਹੈ ਤੁਸੀਂ ਗੱਲ ਕਰਨ ਜਾ ਰਹੇ ਹੋ ਹਾਂਜੀ ਜਾ ਰਹੇ ਹਾਂ ਜੀ ਅੰਦਰ ਜਾ ਰਹੇ ਹਾਂ ਜੀ ਕਰੋਨੇ ਰਾਜ ਸਰ ਕੀ ਹੈ ਸਰ ਕੀ ਨਾਮ ਹੈ ਮੇਰਾ ਨਾਮ ਜੀ ਸੁਨੀਲ ਸ਼ਰਮਾ ਹੈ ਜੀ ਮੈਂ ਜੀ ਐਮ ਸੇਲਜ਼ ਦਾਦਾ ਮੋਟਰ ਮਹਿੰਦਰਾ ਟੋਲੇਵਾਲ ਚੌਂਗ ਹੈਗੇ ਜੀ ਸ੍ਰੀ ਕੇ ਅੱਜ ਕੋਮ ਪ੍ਰਕਾਸ਼ ਨਾਮ ਇੱਕ ਗੱਡੀ ਖਰੀਦੀ ਹੈ ਆਨੰਦ ਮਹਿੰਦਰਾ ਵੀ ਕਾਫੀ ਪ੍ਰੋਬਲਮ ਹੈ ਪਹਿਲੇ ਦਿਨ ਤੋਂ 24 ਦਿਨ ਗੱਡੀ ਦਿੱਤੀ ਹੈ ਜੇ ਉਸ ਤੋਂ ਬਾਅਦ ਨੈਕਸਟ ਤੇ ਪ੍ਰੋਬਲਮ ਆਈ ਏਸੀ ਜਾਂ ਹੀਟ ਮਾਰਦਾ ਪਿਆ ਬਾਅਦ ਬਦਾਰੀ ਵਰਕਸ਼ॉप ਗਈ ਹੈ ਸਤਕੇ ਜੀ ਦੇ ਹੋਣ ਦੇ ਬਾਅਦ ਵੀ ਗੱਡੀ ਤੇ ਟੈਕਨੀਸ਼ੀਅਨ ਅਜੇ ਵੀ ਫਾਲਟ ਹੈ ਅੱਜ ਸਾਡੇ ਸਾਹਮਣੇ ਬੈਠਾ ਸੈਟੀਸਫਾਈ ਨਹੀਂ ਕਰ ਸਕਿਆ ਕੀ ਕਰਨਾ ਹੈ ਸਰ ਜਿਸ ਤਰ੍ਹਾਂ ਤੁਸੀਂ ਹੁਣ ਆਏ ਹੋ ਇਹਨਾਂ ਦੇ ਨਾਲ ਓਮਪ੍ਰਕਾਸ਼ ਜੀ ਦੇ ਨਾਲ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ ਹੈਗਾ ਕਿ ਓਮਪ੍ਰਕਾਸ਼ ਜੀ ਪਹਿਲਾਂ ਸਾਡੇ ਕੋਲ ਆਏ ਸੀਗੇ ਅਸੀਂ ਇਹਨਾਂ ਦੇ ਨਾਲ ਆਪਣਾ ਲੜਕਾ ਭੇਜਿਆ ਸੀ ਚੈੱਕ ਕਰਾਈ ਗੱਡੀ ਉਸ ਟਾਈਮ ਬਿਲਕੁਲ ਠੀਕ ਚੱਲ ਰਹੀ ਸੀ ਗੱਡੀ 'ਚ ਕੋਈ ਪ੍ਰੋਬਲਮ ਨਹੀਂ ਸੀ ਇਹਨਾਂ ਦੇ ਨਾਲ ਅੱਧਾ ਪੌਣਾ ਘੰਟੇ ਦੀ ਡਰਾਈਵ ਹੋਈ ਹੈ ਇਹਨਾਂ ਦੀ ਵੀ ਤਸੱਲੀ ਹੋਈ ਹੈ ਤਾਂ ਹੀ ਇਹ ਦੁਬਾਰਾ ਗੱਡੀ ਘਰੇ ਵਾਪਸ ਲੈ ਕੇ ਗਿਆ ਚੈੱਕ ਕੀਤੀ ਤਸੱਲੀ ਕੀਤੀ ਉਹ ਤੋਂ ਬਾਅਦ ਥੋੜੇ ਦਿਨਾਂ ਬਾਅਦ ਇਹਨਾਂ ਦੀ ਦੁਬਾਰਾ ਕੰਪਲੇਂਟ ਆਈ ਅਸੀਂ ਫਿਰ ਵੀ ਗੱਡੀ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ ਵਰਕਸ਼ਾਪ 'ਚ ਮੰਗਾਈ ਹੈ ਉਸ ਟਾਈਮ ਵੀ ਫਰ ਪਾਇਆ ਗਿਆ ਕਿ ਬਿਲਕੁਲ ਠੀਕ ਚੱਲ ਰਹੀ ਹੈ ਮੈਂ ਇਹਨਾਂ ਨੂੰ ਫਿਰ ਵੀ ਇਹ ਰਿਕਵੈਸਟ ਕਰ ਰਿਹਾ ਕਿ ਇਹ ਜਿਹੜੀ ਗੱਡੀ ਹੈਗੀ ਆ ਆਪਣੀ ਵਰਕਸ਼ਾਪ ਭੇਜਣ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ ਚੈੱਕ ਕਰਕੇ ਜੋ ਵੀ ਇਹਨਾਂ ਦੀ ਕੰਪਲੇਂਟ ਆ ਉਹਨੂੰ ਪ੍ਰੋਪਰ ਠੀਕ ਕਰਾ ਕੇ ਦੇਵਾਂਗੇ ਅਸੀਂ ਇਹਨੂੰ ਕਹਿ ਰਹੇ ਹਾਂ ਕਿ ਅਸੀਂ ਕਰਾ ਕੇ ਦੇਵਾਂਗੇ ਤੇ ਪੂਰਾ ਕਰਵਾ ਕੇ ਦੇਵਾਂਗੇ ਬਟੇ ਭੇਜਣ ਨੂੰ ਗੱਡੀ ਤਿਆਰ ਨਹੀਂ ਹੈਗੇ ਸਰ ਇਨ ਕੇਸੂ ਭੇਜ ਦਿੰਦੇ ਆ ਉਸ ਤੋਂ ਬਾਅਦ ਵੀ ਦਿੱਕਤ ਆਉਂਦੀ ਫੇਰ ਕੀ ਕਰੀਏ ਮੈਨੂੰ ਦੇਖੋ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਹੈ ਕਿ ਕੋਈ ਵੀ ਗੱਡੀ ਆਪਾਂ ਲੈਣੇ ਆ ਉਹਦੇ ਨਾਲ ਵਾਰੰਟੀ ਹੈਗੀ ਆ ਉਹ ਗੱਡੀ ਦੇ ਉੱਤੇ ਪੂਰੀ ਵਾਰੰਟੀ ਹੈਗੀ ਆ ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ ਕਿ ਅਗਰ ਤੁਸੀਂ ਅੱਜ ਕਹਿ ਰਹੇ ਹੋ ਕਿ ਪ੍ਰੋਬਲਮ ਆ ਰਹੀ ਤੇ ਬਾਰ ਬਾਰ ਆਈ ਜਾਏਗੀ ਪ੍ਰੋਬਲਮ ਪ੍ਰੋਬਲਮ ਮੈਂ ਸਾਡੀ ਟੀਮ ਬੜੀ ਕਾਬਿਲ ਹੈ ਟੈਕਨੀਕਲ ਟੀਮ ਹੈ ਮਹਿੰਦਰਾ ਇਨਵੋਲਵ ਹੋਏਗੀ ਇਹਦੇ ਚ ਪ੍ਰੋਪਰ ਠੀਕ ਕਰਕੇ ਦੇਾਂਗੇ ਤਸੱਲੀ ਕਰਕੇ ਦੇਾਂਗੇ ਇਹਨਾਂ ਨੂੰ ਪੂਰੀ ਗੱਡੀ ਦੇ ਵਿੱਚ ਹੀ ਇਹ ਦਿੱਕਤ ਆ ਗਈ ਹੈ ਸਰ ਐਕਚੁਅਲੀ ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਨਿਊਜ਼ ਸੁਣੀਆਂ ਹੋਣਗੀਆਂ ਤੁਸੀਂ ਭਰਾਵਾਂ ਨੇ ਨਿਊਜ਼ ਪੜ੍ਹੀਆਂ ਦੇਖੀਆਂ ਲਗਵਾਈਆਂ ਹੋਣਗੀਆਂ ਕਿ ਘਰਾਂ ਦੇ ਸੀਲ ਤੱਕ ਫਟ ਗਏ ਨੇ ਕਿਉਂਕਿ ਟੈਂਪਰੇਚਰ ਜਿਹੜਾ ਪਿਛਲੇ ਸਾਲ ਨਾਲੋਂ ਕਾਫੀ ਅੱਪ ਚੱਲਾ ਗਿਆ ਤੇ ਉਸ ਦੀ ਵਜ੍ਹਾ ਵੀ AC ਦੇ ਵਿੱਚ ਕੁਝ ਇਸ਼ੂ ਆ ਰਹੇ ਨੇ ਤੇ ਉਹਦੇ ਸਾਰੀਆਂ ਜੀਆਂ ਚੀਜ਼ਾਂ ਨੂੰ ਚੈੱਕ ਕਰਨ ਲਈ ਸਾਨੂੰ ਗੱਡੀ ਚਾਹੀਦੀ ਹੋएगी ਅਸੀਂ ਦੁਬਾਰਾ ਰਿਕਵੈਸਟ ਕਰਦੇ ਆ ਕਿ ਗੱਡੀ ਦਿਓ ਚੈੱਕ ਕਰਦੇ ਆ ਪ੍ਰੋਪਰ ਠੀਕ ਕਰਾ ਕੇ ਦੇਾਂਗੇ ਗੱਡੀ ਕਸਮ ਕਰਦਾ ਅਗਰ ਮਿਡ 35 ਨਹੀਂ ਹੁੰਦਾ ਗੱਡੀ ਤਾਂ ਕੰਪਨੀ ਰਿਪਲੇਸਮੈਂਟ ਕੀ ਆਸ਼ਵਾਸਨ ਦਿੰਦੀ ਗੱਡੀ ਇਹਦੇ ਵਿੱਚ ਸਰ ਗੱਡੀ ਆਪਾਂ ਪ੍ਰੋਪਰ ਚੈੱਕ ਕਰਾਂਗੇ ਇਹਨਾਂ ਨੂੰ ਠੀਕ ਕਰਕੇ ਦੇਾਂਗੇ ਅਗਰ ਇਹਨਾਂ ਦੀ ਕੋਈ ਤਸੱਲੀ ਨਹੀਂ ਹੁੰਦੀ ਹੈ ਗੱਡੀ ਦੇ ਵਿੱਚ ਸੇਮ ਪ੍ਰੋਬਲਮ ਕੋਈ ਰਹਿੰਦੀ ਹੈ ਮੈਂ ਸਿਰਫ ਇੱਕ ਇਸੇ ਹੀ ਪ੍ਰੋਬਲਮ ਦੀ ਗੱਲ ਕਰ ਰਿਹਾ ਅਗਰ ਇਹਦੇ ਵਿੱਚ ਕੋਈ ਪ੍ਰੋਬਲਮ ਰਹਿੰਦੀ ਹੈ ਦੈਨ ਵੀ ਵਿਲ ਡਿਸਕਸ ਵਿਦ ਦਾ ਮਹਿੰਦਰਾ ਅਥਾਰਾਈਜ਼ਡ ਪੀਪਲ ਜਿਹੜੇ ਆਪਣੇ ਮਹਿੰਦਰਾ ਤੋਂ ਆਣਗੇ ਟੈਕਨੀਕਲ ਟੀਮ ਵਾਲੇ ਉਹ ਫਿਰ ਜਿੱਦਾਂ ਗਾਈਡ ਕਰਨਗੇ ਜੀ ਉਸ ਹਿਸਾਬ ਨਾਲ ਅਸੀਂ ਕਸਟਮਰ ਦੀ ਸੈਟੀਸਫੈਕਸ਼ਨ ਪੂਰੀ ਕਰਾਵਾਂਗੇ। ਮਤਲਬ ਤੁਸੀਂ ਸ਼ੋਰਟੀ ਨਹੀਂ ਦੇ ਰਹੇ ਹੋ ਜੇ ਕਿ ਰਿਪਲੇਸਮੈਂਟ। ਦੇਖੋ ਮੈਂ ਸ਼ੋਰੂਮ 'ਚ ਬੈਠਾ ਹੈਗਾ ਜੀ ਮੈਂ ਜਦ ਤੱਕ ਗੱਡੀ ਮੇਰੀ ਟੈਕਨੀਕਲ ਟੀਮ ਚੈੱਕ ਨਹੀਂ ਕਰ ਲੈਂਦੀ ਮੈਂ ਕਿਸੇ ਵੀ ਚੀਜ਼ ਨੂੰ ਅਸ਼ੋਰਟ ਨਹੀਂ ਕਰ ਸਕਦਾ। ਬਟ ਮਹਿੰਦਰਾ ਇਸ ਚੀਜ਼ ਨੂੰ ਸ਼ੋਰਟ ਕਰਦੀ ਹੈ ਕਿ ਜੇਕਰ ਤੁਹਾਡੀ ਗੱਡੀ 'ਚ ਕੋਈ ਦਿੱਕਤ ਹੈ, ਪਰੇਸ਼ਾਨੀ ਹੈ ਤਾਂ ਮਹਿੰਦਰਾ ਉਹਨੂੰ ਪ੍ਰੋਪਰ ਠੀਕ ਕਰਕੇ ਦੇਗੀ। ਸਰ ਤੁਸੀਂ ਕਹਿ ਰਹੇ ਹੋ ਟੈਕਨੀਕਲ ਪ੍ਰੋਬਲਮ ਹੋ ਰਹੀ ਹੈ। ਜੇ ਤੁਸੀਂ ਕਾਬਿਲ ਇੰਜੀਨੀਅਰ ਦੀ ਗੱਲ ਕਰ ਰਹੇ ਹੋ ਰਿਪਲੇਸਮੈਂਟ ਲਈ ਤੇ ਗੱਡੀ ਗਈ ਸੀ ਬਦਲਣ ਵਾਸਤੇ। ਉਹ ਕਾਬਿਲ ਹਜੇ ਤੱਕ ਸਹੀ ਨਹੀਂ ਕਰ ਪਾਰੇ ਦੂਜੀ ਵਾਰ ਜਾ ਰਹੀ ਹੈ ਨਹੀਂ ਸਰ ਐਦਾ ਹੁੰਦਾ ਹੈ ਕਿ ਜਦੋਂ ਇਹਨਾਂ ਦੀ ਗੱਡੀ ਇੱਕ ਵਾਰੀ ਪਹਿਲੀ ਗੱਲ ਤੋਂ ਤੁਹਾਡੀ ਗੱਲ ਠੀਕ ਕਰਨਾ ਚਾਹੁੰਗਾ ਸਰ ਗੱਡੀ ਵਰਕਸ਼ਾਪ ਤੇ ਸਿਰਫ ਇੱਕ ਵਾਰੀ ਆਈ ਹੈ ਜੀ ਉਸ ਟਾਈਮ ਚੈੱਕ ਕੀਤਾ ਗਿਆ ਸਾਬ ਨਾਲ ਨਹੀਂ ਆਏ ਉਸ ਟਾਈਮ ਵੀ ਗੱਡੀ ਅਸੀਂ ਘਰੋਂ ਪਿਕ ਕਰਾ ਕੇ ਮੰਗਾਈ ਹੈ ਗੱਡੀ ਬਿਲਕੁਲ ਠੀਕ ਸੀ ਉਸ ਟਾਈਮ ਵੀ ਮੈਂ ਤਾਂ ਹੱਲੇ ਵੀ ਕਹਿ ਰਿਹਾ ਕਿ ਗੱਡੀ ਠੀਕ ਹੈ ਪਰ ਇਹ ਜੇ ਟਾਈਮ ਦੇਣਗੇ ਨਾਲ ਗੱਡੀ 'ਚ ਬੈਠਣਗੇ ਤਸੱਲੀ ਕਰਨ ਚਲਾ ਕੇ ਦੇਖੇਗੀ ਸਾਡੀ ਟੀਮ ਵੀ ਇਹਨਾਂ ਦੇ ਨਾਲ ਬੈਠੇਗੀ ਚੈੱਕ ਕਰੇਗੀ ਅਗਰ ਕੋਈ ਪ੍ਰੋਬਲਮ ਆਏਗੀ ਜ਼ਰੂਰ ਕਲੀਅਰ ਕਰਕੇ ਦਵਾਗੇ ਪ੍ਰੋਬਲਮ ਸ ਤੁਸੀਂ 7 ਘੰਟੇ ਉਹਨਾਂ ਨੇ ਗੱਡੀ ਚਲਾਈ ਉਹਨਾਂ ਨੂੰ ਤੇ ਗਰਮ ਹਵਾ ਆ ਰਹੀ ਤੁਸੀਂ ਕਹਿ ਦੱਸ ਸਹੀ ਹੈ ਸਰ ਦੇਖੋ ਮੈਂ ਮੈਂ ਝੂਠ ਬੋਲ ਰਿਹਾ ਨਹੀਂ ਮੈਂ ਕਿਸੇ ਦੇ ਲਈ ਨਹੀਂ ਕਹਿਣਾ ਚਾਹੁੰਦਾ ਜੀ ਕਿ ਕੋਈ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਡੇ ਜੋ ਕਾਬਿਲ ਇੰਜੀਨੀਅਰਸ ਹੈਗੇ ਨੇ ਉਹ ਗੱਡੀ ਚੈੱਕ ਕਰਨਗੇ ਇਹ ਨਾਲ ਬੈਠਣ ਤੁਹਾਡੇ ਚੋ ਜਿਹੜਾ ਮਰਜੀ ਬੰਦਾ ਨਾਲ ਬੈਠ ਕੇ ਜਾ ਸਕਦਾ ਤਸੱਲੀ ਤਾਂ ਦੇਖੋ ਚੀਜ਼ ਨੂੰ ਚੈੱਕ ਕਰਕੇ ਹੀ ਹੋਏਗੀ ਸਰ ਸਰ ਕਾਬਿਲ ਇੰਜੀਨੀਅਰਸ ਤੁਸੀਂ ਕਿਹਾ ਕਾਬਿਲ ਇੰਜੀਨੀਅਰ ਵੱਲੋਂ ਹੀ ਜਿਹੜਾ ਨਵਾਂ ਸੈਂਪਲ ਹੈ ਉਹ ਦਿੱਤਾ ਗਿਆ ਕਸਟਮਰ ਨੂੰ ਕਰਾ ਡਿਫੈਕਟਡ ਜਿੰਨੂੰ ਕਹਿ ਸਕਦੇ ਆ ਨਹੀਂ ਜੀ ਇਹ ਤੇ ਚੀਜ਼ ਬਿਲਕੁਲ ਠੀਕ ਦਿੱਤੀ ਗਈ ਹੈ ਬਿਲਕੁਲ ਠੀਕ ਹੈ ਅਗਰ ਕਸਟਮਰ ਦੀ ਸੈਟੀਸਫੈਕਸ਼ਨ ਦੇ ਸਾਬਨ ਨਾਲ ਕੋਈ ਚੀਜ਼ ਕਬੀ ਪੇਸ਼ੀ ਹੈ ਤਾਂ ਚੈੱਕ ਕਰਾ ਸਕਦੇ ਆ ਜੀ ਅਸੀਂ ਕਿਉਂਕਿ ਪਹਿਲੇ ਦਿਨ ਇਹ ਪ੍ਰੋਬਲਮ ਨਹੀਂ ਸੀ ਜਦਨ ਗੱਡੀ ਡਿਲੀਵਰ ਹੋਈ ਹੈ ਇਹ ਲੇਟਰ ਔਨ ਪ੍ਰੋਬਲਮ ਆਈ ਹੈ ਉਹਦਾ ਕੋਈ ਵੀ ਰੀਜ਼ਨ ਹੋ ਸਕਦਾ ਜੀ ਕੋਈ ਕਸਟਮਰ ਬੋਲ ਰਿਹਾ ਬਟ ਨਹੀਂ ਪਹਿਲੇ ਦਿਨ ਤੋਂ ਨਹੀਂ ਹੈ ਜੀ ਕੰਪਲੇਂਟ ਜੀ ਕਸਮਤ ਝੂਠ ਬੋਲ ਰਹੇ ਨਹੀਂ ਮੈਂ ਨਹੀਂ ਕਹ ਰਿਹਾ ਜੀ ਕਸਟਮਰ ਝੂਠ ਬੋਲ ਰਹੇ ਆ ਜੀ ਆਪਣੇ ਪਰਸੇ ਨੈਕਸਟ ਡੇ ਆਪਣੇ ਪਰਸੇ ਨੈਕਸਟ ਡੇ ਕੰਪਲੀਟ ਸਭ ਦੇਖੋ ਰੋਡ ਤੇ ਗੱਡੀ ਚੱਲਦੀ ਹੈਗੀ ਆ ਉਹਦੇ ਚ ਕੀ ਦਿੱਕਤ ਆਈ ਹੈ ਕੀ ਪਰੇਸ਼ਾਨੀ ਆਈ ਹੈ ਨਹੀਂ ਕਹਿ ਸਕਦੇ ਕਿਉਂਕਿ ਮਸ਼ੀਨਰੀ ਹੈ ਜੀ ਚੱਲਣ ਦੇ ਦੌਰਾਨ ਕੋਈ ਵੀ ਦਿੱਕਤ ਪਰੇਸ਼ਾਨੀ ਆ ਸਕਦੀ ਹੈ ਬਟ ਫਿਰ ਵੀ ਇਹਨਾਂ ਨੂੰ ਕੋਈ ਦਿੱਕਤ ਆ ਤਾਂ ਜਾ ਕੇ ਟੈਕਨੀਕਲ ਟੀਮ ਕੋਲ ਚੈੱਕ ਕਰਾਣ ਵਰਕਸ਼ਾਪ ਚੈੱਕ ਕਰਾਣ ਅਸੀਂ ਅਸ਼ੋਰੈਂਸ ਦਿੰਦੇ ਆ ਕਿ ਗੱਡੀ ਪ੍ਰੋਪਰ ਠੀਕ ਹੋ ਕੇ ਮਿਲੇਗੀ ਤੁਹਾਨੂੰ ਠੀਕ ਹੈ ਜੀ